ਮਾਨ ਸਾਹਿਬ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਅੰਬਾ, ਅੰਬਾ ਤੇ ਨਵਜੋਤ, ਨਵਜੋਤ ਤੇ ਅੰਬਾ, ਅੰਬਾ ਤੇ ਨਵਜੋਤ, ਲੱਗਿਆ ਜ਼ੋਰ ਮੇਰੇ ਮਿੱਤਰੋ, ਹੁਣ ਗੱਲ ਵੱਖਰੀ।
ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਬਹਿ ਬਹਿ ਕਰਾਵੇਗਾ ਖੇਡ ਮੈਦਾਨ ਦੇ ਅੰਦਰ। ਇਹ ਕਹਿੰਦੇ ਸ਼ੀਲੂ ਦਾ ਵੀਰ ਹੈ,
ਸ਼ੀਲੂ ਦਾ ਵੀਰ ਹੈ ਇਹ, ਸ਼ੀਲੂ ਦਾ ਵੀਰ ਮਨੀਸ਼ ਹੈ।
ਸਮਾਣੇ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ
ਮਨੀ ਸਮਾਣੇ ਵਾਲਾ। ਡਾਕਟਰ ਗੁਰਦਾਵਰ ਸਿੰਘ ਜੀ ਧਾਲੀਵਾਲ ਸਾਹਿਬ ਜੁੜੇ ਹੋਏ ਨੇ, ਧੰਨਵਾਦ। ਹਰਿਆਣੇ ਵਾਲੇ ਕਹਿੰਦੇ ਸ਼ੀਲੂ ਦਾ ਪਹਿਲਾ ਜੱਫਾ ਸੌ ਡਾਲਰ ਦਾ ਹੋਣਾ, ਸੌ ਡਾਲਰ ਦਾ ਜੱਫਾ ਹੋਣਾ ਸ਼ੀਲੂ ਦਾ। ਔਰ ਦੂਜੇ ਪਾਸੇ ਸਮਾਣੇ ਵਾਲਾ, ਸਮਾਣੇ ਵਾਲਾ, ਸਮਾਣੇ ਵਾਲਾ ਤੇ ਹਰਿਆਣੇ ਵਾਲਾ, ਸਮਾਣੇ ਵਾਲਾ ਤੇ ਹਰਿਆਣੇ ਵਾਲਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ। ਮੇਲਾ ਗੋਪੇ ਬੈਂਸ ਵਰਗਿਆਂ ਦਾ ਜਮਾ
ਅੱਤ ਹੋ ਗਿਆ ਮੇਲਾ, ਦਸ਼ਮੇਸ਼ ਲਾਇਨਜ਼ ਬ੍ਰਦਰ ਕਲੱਬ ਵਾਲਿਆਂ ਦਾ ਅੱਤ ਹੋ ਗਿਆ। ਆਓ ਸਾਹਮਣੇ ਜਲਾਲਪੁਰੀਆ,
ਜਲਾਲਪੁਰੀਆ, ਜਲਾਲਪੁਰੀਆ।
ਤੇ ਇੱਕ ਗੱਲ ਹੋਰ ਸੁਣ ਲਿਓ ਅਗਲੀ, Kabaddi federation of New Zealand Gope Bains ਹੋਣੀ, ਬਬਲੂ ਕੁਰੂਕਸ਼ੇਤਰ ਹੋਣੀ, ਮਨਜਿੰਦਰ ਬਾਸੀ ਹੋਣੀ ਐਲਾਨ ਕਰਦੇ ਆ। ਐਲਾਨ ਕੀ ਕਰਦੇ ਆ? ਇੱਕ ਮਿੰਟ ਰੁਕਿਓ, ਇੱਕ ਮਿੰਟ ਪਿਆਰ ਨਾਲ।
ਆ ਉਂਗਲ ਖੜੀ ਹੋਈ ਹੈ ਜਿਹੜੀ ਆ ਰਿਹਾ ਸਾਹਮਣੇ ਚਾਰ ਤੇ ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ।
ਆਓ
ਆਓ ਸਾਹਮਣੇ ਸ਼ੀਲੂ, ਹਰਿਆਣੇ ਵਾਲਾ, ਹਰਿਆਣੇ ਵਾਲਾ ਸ਼ੀਲੂ ਕਰਦਾ ਟਰਾਈ ਖੇਡ ਮੈਦਾਨ ਦੇ ਅੰਦਰ। ਆਓ ਕਹਿੰਦੇ ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਬਣੀ ਬਣੀ ਸ਼ੀਲੂ, ਬਣੀ ਸ਼ੀਲੂ ਬਣੀ। ਆਓ ਕਮਾਲ ਖੇਡ ਮੈਦਾਨ ਦੇ ਅੰਦਰ।
ਆ ਲਾਇਨਜ਼ ਬ੍ਰਦਰ ਵੱਲੋਂ ਹੁੰਦਾ ਕਮਲੀਏ
ਨੰਬਰ ਕਹਿੰਦੇ ਸ਼ੀਲੂ ਦਾ, ਟੀ ਪੁੱਕੀ ਦੇ ਕੱਪ ਦਾ, ਟੀ ਪੁੱਕੀ ਦੇ ਕਬੱਡੀ ਕੱਪ ਦਾ। ਆਓ ਸਾਹਮਣੇ ਖੇਡ ਮੈਦਾਨ ਦੇ ਅੰਦਰ ਦੁੱਗਾ ਵਾਲਾ, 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 ਦੁੱਗਾ ਵਾਲਾ। ਖੁਸ਼ੀ ਕਹਿੰਦੇ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਆ ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ। ਉਹ
ਫੇਰ ਦੁਨੀਆ ਨੇ ਸਵਾਦ ਲੈਣਾ ਹੈ। ਆਓ ਸਾਹਮਣੇ ਚਾਰ ਤਿਆਰ ਨੇ, ਚਾਰਾਂ ਦੇ ਵਿੱਚੋਂ ਦੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਆਓ ਜਲਾਲਪੁਰੀਆ ਪਾਲਾ
ਕੇ ਕਹਿੰਦਾ ਬਾਈ ਖੇਡਣਾ ਹੀ ਖੇਡਣਾ ਗੋਪੇ ਦੇ ਮੇਲੇ ਤੇ। ਆਓ ਸਾਹਮਣੇ ਖੇਡ ਮੈਦਾਨ ਅੰਦਰ ਸ਼ੀਲੂ, ਸ਼ੀਲੂ, ਸ਼ੀਲੂ ਤੇ ਰਵੀ, ਸ਼ੀਲੂ ਤੇ ਰਵੀ।
ਹੇਸਟਿੰਗ ਜੀ ਦਾ, ਤਰਨ ਕਾਲੀਏ ਦਾ ਗਹਿ ਗੱਡਵਾਂ ਧੰਨਵਾਦ ਹੈ, ਵੱਡੇ ਸਹਿਯੋਗ ਨੇ। ਆਓ ਸਾਹਮਣੇ ਕਬੱਡੀ ਪੈ ਗਈ ਹੈ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ, ਹਰਿਆਣੇ ਵਾਲਾ ਸ਼ੀਲੂ।